ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾਰੇ। ਪ੍ਰਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਦੀ ਗੱਲ ਹੈ ਜੋ ਇਹ ਸਮਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਤ ਸੰਗਤ ਦੀ ਘੜੀ ਪ੍ਰਾਪਤ ਹੋਈ ਹੈ, ਇਹ ਸਫਲਾ ਹੋ ਰਿਹਾ ਹੈ। ਗੁਰਬਾਣੀ ਵਡਭਾਗੀਆਂ ਜਿਸ ਮਸਤਕ ਭਾਗ। ਗੁਰੂ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ, ਗੁਰਬਾਣੀ ਪੜ੍ਹਨ ਦਾ, ਗੁਰਬਾਣੀ ਸੁਣਨ ਦਾ ਉਹਨਾਂ ਗੁਰਸਿੱਖਾਂ ਨੂੰ ਸਮਾਂ ਪ੍ਰਾਪਤ ਹੁੰਦਾ ਜਿਨ੍ਹਾਂ ਦੇ ਮੱਥੇ ਦੇ ਅਤੀ ਚੰਗੇ ਭਾਗ ਹੋਣ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਗੁਰਬਾਣੀ ਪੜ੍ਹਨੀ, ਫੇਰ ਗੁਰਬਾਣੀ ਸੁਣਨੀ, ਦੋ ਚੀਜ਼ਾਂ। ਫੇਰ ਸਤ ਸੰਗਤ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਸਤ ਸੰਗ ਵਿੱਚ ਆ ਗਿਆ ਉਹ ਤਰ ਗਿਆ। ਮਹਾਰਾਜ ਕਹਿੰਦੇ ਭਾਵੇਂ ਇੱਕ ਵਾਰੀ ਆ ਜਾਵੇ, ਇੱਕ ਵਾਰੀ ਵੀ ਸਤਸੰਗ ਚ ਆ ਕੇ ਇੱਕ ਸ਼ਬਦ ਵੀ ਸੁਣ ਲਿਆ ਨਾ, ਨਾਮ ਨਹੀਂ ਜਪਿਆ, ਨਾਮ ਗੁਰੂ ਤੋਂ ਨਹੀਂ ਲਿਆ, ਜੇ ਸਤਸੰਗ ਵਿੱਚ ਆ ਗਿਆ, ਸ਼ਬਦ ਸੁਣ ਲਿਆ, ਇੱਕ ਵਾਰੀ ਗੁਰੂ ਨਾਨਕ ਦੀ ਸੰਗਤ ਮਿਲ ਗਈ ਜ਼ਿੰਦਗੀ 'ਚ ਇੱਕ ਵਾਰੀ, ਮਹਾਰਾਜ ਕਹਿੰਦੇ ਧਰਮਰਾਜ ਦੇ ਕੋਲ ਖੜ੍ਹ ਕੇ ਉਹਨੂੰ ਕਹਿ ਦਿਓ ਵੀ ਮੈਂ ਇੱਕ ਘੜੀ ਗੁਰੂ ਨਾਨਕ ਦੀ ਸੰਗਤ ਕੀਤੀ ਹੈ, ਮੈਨੂੰ ਇਹਦਾ ਫਲ ਦੇ ਦਿਓ। ਧਰਮਰਾਜ ਫਲ ਨਹੀਂ ਦੇ ਸਕਦਾ। ਜਿਹੜਾ ਧਰਮਰਾਜ ਹੈ ਨਾ ਬਿਠਾਇਆ। ਇੱਕ ਹੋਰ ਗੱਲ ਹੈ, ਕੋਈ ਵੀ ਚੀਜ਼ ਤਾਂ ਹੁੰਦੀ ਹੈ ਜਿਹਦਾ ਨਾਮ ਹੁੰਦਾ। ਆਪਣੇ ਮਨ ਨੂੰ ਸਮਝਾਉਣ ਵਾਸਤੇ ਕਹੀ ਜਾਓ ਵੀ ਧਰਮਰਾਜ ਵੀ ਹੈ ਨਹੀਂ, ਸਵਰਗ ਨਰਕ ਹੈ ਨਹੀਂ, ਜਮਦੂਤ ਨਹੀਂ ਹੈਗੇ। ਸਾਧ ਸੰਗਤ ਜੋ ਗੁਰਬਾਣੀ 'ਚ ਲਿਖਿਆ ਉਹ ਸੱਚ ਹੈ। ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪਰਦਾ ਤੇਰਾ ਢਾਕੈ। ਦਫ਼ਤਰ ਲੇਖਾ ਮੰਗੀਐ ਤਬ ਹੋਏਗਾ ਕੌਣ ਹਵਾਲ। ਕਹਿੰਦੇ ਉੱਥੇ ਦਫ਼ਤਰ 'ਚ ਖੜਾ ਕੇ, ਚਿੱਤਰਗੁਪਤ ਦਾ ਦਫ਼ਤਰ ਹੈ, ਧਰਮਰਾਜ ਜੀ ਬੈਠੇ ਨੇ, ਚਿੱਤਰਗੁਪਤ ਨੂੰ ਕਹਿਣਾ ਦੇਖ ਬਈ ਲੇਖਾ ਇਹਦਾ।
ਇਹ ਭਾਈ ਬਾਲੇ ਵਾਲੀ ਸਾਖੀ ਵਿੱਚ ਵੀ ਆਇਆ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਥਾ। ਭਾਈ ਬਾਲਾ ਜੀ ਬੋਲਦੇ ਨੇ, ਪੈੜਾ ਮੋਖਾ ਲਿਖਾਰੀ ਲਿਖਦਾ, ਗੁਰੂ ਅੰਗਦ ਦੇਵ ਜੀ ਮਹਾਰਾਜ ਸੁਣਦੇ ਨੇ। ਉਹਦੇ ਵਿੱਚ ਵੀ ਕਥਾਵਾਂ 'ਚ ਕਈ ਵਾਰੀ ਆਇਆ, ਧਰਮਰਾਜ ਜੀ ਪੁੱਛਦੇ ਚਿੱਤਰਗੁਪਤ ਨੂੰ, ਕਹਿੰਦੇ ਆ ਜਿਹੜਾ ਜੀਵ ਆਇਆ ਇਹਦਾ ਲੇਖਾ ਦੇਖ। ਕਹਿੰਦੇ ਮਹਾਰਾਜ ਕੀ ਕਹੀਏ, ਜੀਵ ਦੀ ਸਾਰੀ ਉਮਰ ਦੇ ਵਿੱਚ ਇੱਕ ਵੀ ਸਤਸੰਗ ਨਹੀਂ ਕੀਤਾ, ਸਾਰੀ ਉਮਰ ਦੇ ਵਿੱਚ ਸਤਸੰਗ ਨਹੀਂ ਹੋਇਆ। ਚਿੱਤਰਗੁਪਤ ਨੇ ਲੇਖਾ ਦੱਸਣਾ ਧਰਮਰਾਜ ਨੂੰ, ਉੱਥੇ ਮੁੱਕਰ ਨਹੀਂ ਸਕਦੇ। ਉੱਥੇ ਸੱਚੋ ਹੀ ਸੱਚ ਨਿਬੜਾ, ਚੁਣ ਵੱਖ ਕੱਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲੈ ਦੋਜਕ ਚਾਲਿਆ। ਤੇਰੇ ਨਾਇ ਰਤੇ ਸੇ ਜਣ ਗਏ ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਧਰਮ ਰਾਜਾ ਬਿਠਾਇਆ ਹੋਇਆ, ਉਥੇ ਮੁੱਕਰ ਨਹੀਂ ਸਕਦਾ। ਮਨੁੱਖਾ ਜਨਮ ਇੱਕ ਵਾਰੀ ਮਿਲਿਆ, ਇਹਨੂੰ ਸਫਲਾ ਕਰੀਏ ਸਤਸੰਗ ਵਿੱਚ ਆ ਕੇ। ਜਿਹੜੇ ਮੂਲ ਮੰਤਰ ਸਾਹਿਬ ਨਾਲ ਜੁੜ ਗਿਆ, ਕਲਯੁਗ ਦੇ ਸਮੇਂ ਬਹੁਤ ਵੱਡੇ ਭਾਗ ਨੇ। ਮੈਂ ਕਹਿੰਦਾ ਇੱਕ ਮਾਲਾ ਵੀ ਜਿਹੜੇ ਕਰਦੇ ਨਾ, ਅੱਜ ਦਾ ਸਮਾਂ ਨਾਮ ਜਪਣਾ ਬਹੁਤ ਔਖਾ। 24 ਘੰਟਿਆਂ ਚੋਂ ਬਾਕੀ ਜੋ ਮਰਜ਼ੀ ਕੰਮ ਕਰੀ ਜਾਓ, ਤੁਹਾਨੂੰ ਰੁਕਾਵਟ ਨਹੀਂ ਪੈਣੀ। ਲੈ ਤੁਸੀਂ ਮਾਲਾ ਲੈ ਕੇ ਬੈਠੋ, ਜਦੇ ਰੁਕਾਵਟ ਪੈਣੀ ਸ਼ੁਰੂ ਹੋ ਜਾਣੀ। ਹੋਰ ਕੰਮ ਕਰੀ ਜਾਓ, ਦੁਨੀਆ ਦੇ ਹੋਈ ਜਾਣਗੇ। ਗੁਰੂ ਨਾਨਕ ਸਾਹਿਬ ਨੇ ਐਵੇਂ ਨਹੀਂ ਆਖਿਆ ਮਾਤਾ ਜੀ ਨੂੰ। ਮਾਤਾ ਤ੍ਰਿਪਤਾ ਜੀ ਕਹਿੰਦੇ ਨਾਮ ਜਪਣ ਦੇ ਵਿੱਚ ਇੰਨਾ ਸੁੱਖ ਹੈ, ਫਿਰ ਜਪਿਆ ਕਿਉਂ ਨਹੀਂ ਜਾਂਦਾ? ਤਾਂ ਮਹਾਰਾਜ ਕਹਿੰਦੇ ਆਖਣ ਔਖਾ ਸਾਚਾ ਨਾਮ। ਮਾਤਾ ਜੀ ਇਹ ਕਹਿਣਾ ਔਖਾ, ਜਪਣਾ ਵੀ ਔਖਾ। ਜਿਹੜਾ ਕਲਯੁਗ ਦਾ ਸਮਾਂ ਨਾ, ਜਿਉਂ-ਜਿਉਂ ਇਹ ਕਲਯੁਗ ਦਾ ਸਮਾਂ ਨੇੜੇ ਆ ਰਿਹਾ, ਵੀ ਕਲਯੁਗ ਦੀ ਸਮਾਪਤੀ ਹੈ, ਸਤਯੁਗ ਲੱਗਣਾ, ਉਵੇਂ ਉਵੇਂ ਨਾਮ ਜਪਣਾ ਔਖਾ। 2015-16 ਦੇ ਵਿੱਚ 7-7 ਘੰਟੇ ਦੀ ਸਮਾਧੀ ਮਹਾਂਪੁਰਖ ਲਵਾਇਆ ਕਰਦੇ ਸੀ, 7 ਘੰਟੇ। 2018 ਦੇ ਵਿੱਚ 7-8 ਘੰਟੇ ਦੀ ਸਮਾਧੀ। ਮਹਾਂਪੁਰਖਾਂ ਦੇ ਸੱਚਖੰਡ ਜਾਣ ਤੋਂ ਬਾਅਦ ਵੀ ਸਿੰਘਾਂ ਦੇ ਨਾਲ ਸਾਰੀ ਸਾਰੀ ਰਾਤ ਮੂਲ ਮੰਤਰ ਸਾਹਿਬ ਦਾ ਜਾਪ ਗੁਰੂ ਨਾਨਕ ਸਾਹਿਬ ਨੇ ਕਰਾਇਆ। ਜਦੋਂ 2022, 23 ਜਾਂ 24 ਚੜ੍ਹਿਆ, ਸਾਧ ਸੰਗਤ ਇੱਕ ਘੜੀ ਨਹੀਂ ਬੈਠ ਹੁੰਦਾ। ਜਿੱਥੇ 7 ਘੰਟੇ ਦੀ ਸਮਾਧੀ ਮਹਾਂਪੁਰਖਾਂ ਨੇ ਆਪ ਜਪਿਆ, ਸੰਗਤਾਂ ਨੂੰ ਜਪਾਇਆ ਮੂਲ ਮੰਤਰ ਸਾਹਿਬ। ਕਹਿੰਦੇ ਹੁੰਦੇ ਸੀ ਮਹਾਂਪੁਰਖ ਕਹਿੰਦੇ ਘਾਟ ਨਹੀਂ ਹੁੰਦੀ ਜਪਣ ਦੇ ਨਾਲ।
ਦੇਖੋ, ਜੇ ਆਪਾਂ ਦੇਵੀ ਦੇਵਤਿਆਂ ਨੂੰ ਮੰਨਾਂਗੇ, ਆਪਾਂ ਨੂੰ ਕੱਲੀਆਂ ਦਾਤਾਂ ਮਿਲਣਗੀਆਂ। ਇਹ ਥੋੜ੍ਹੀ ਇੱਥੇ ਸੋਚਣ ਦੀ ਗੱਲ ਹੈ। ਕੋਈ ਵੀ ਦੇਵੀ ਦੇਵਤਿਆਂ ਨੂੰ ਮੰਨਦਾ, ਤੁਹਾਨੂੰ ਇੱਛਾ ਤੁਹਾਡੀ ਪੂਰੀ ਕਰ ਦੇਣਗੇ, ਦਾਤਾਂ ਮਿਲ ਜਾਣੀਆਂ, ਪਦਾਰਥ ਮਿਲ ਜਾਣਗੇ, ਮੁਕਤੀ ਨਹੀਂ ਮਿਲਣੀ। ਇੱਥੇ ਧਿਆਨ ਦੇਣ ਦੀ ਲੋੜ ਆ, ਮੁਕਤੀ ਨਹੀਂ ਮਿਲਣੀ। ਦੇਵੀ ਦੇਵਤੇ ਵੀ ਪਰਮੇਸ਼ਰ ਦੇ ਬਣਾਏ, ਪਰ ਥੋੜ੍ਹਾ ਸੋਚਣ ਦੀ ਗੱਲ ਹੈ, ਉਧਰ ਮੁਕਤੀ ਨਹੀਂ ਹੈ। ਮੁਕਤੀ ਵਾਸਤੇ ਆਪਾਂ ਆਏ ਹਾਂ। ਜੇ ਗੁਰੂ ਨਾਨਕ ਦੇ ਘਰ ਨਾਲ ਜੁੜਾਂਗੇ, ਦਾਤਾਂ ਤਾਂ ਮਿਲਣੀਆਂ, ਮੁਕਤੀ ਵੀ ਮਿਲਣੀ ਹੈ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ਼੍ਰੀ ਵਾਹਿਗੁਰੂ।
ਔਖਾ ਸਮਾਂ ਜੈ ਮਾਰਗ ਕੇ ਗਨੇ ਜਾਹੇ ਨਾ ਕੋਸਾ। ਸੁਖਮਨੀ ਸਾਹਿਬ ਚ ਆਇਆ ਵੀ ਉਹ ਮਾਰਗ ਇਦਾਂ ਦਾ, ਕੋਹਾਂ ਨਹੀਂ ਗਿਣੀਆਂ ਜਾਂਦੀਆਂ। ਪਾਪੀ ਪੁਰਸ਼ ਇੱਕ ਸਾਲ ਚ ਪਹੁੰਚਦੇ ਨੇ, ਸੌਖਾ ਨਹੀਂ ਹੈ। ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਉਹ ਪਾਲਕੀਆਂ 'ਚ ਬੈਠ ਕੇ ਜਾਂਦੀਆਂ। ਪਾਪੀ ਪੁਰਸ਼ਾਂ ਨੂੰ ਗਰੜ ਪੁਰਾਣ 'ਚ ਲਿਖਿਆ, ਕਹਿੰਦੇ ਇੱਕ ਸਾਲ ਲੱਗ ਜਾਂਦਾ। ਜੈ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਮਹਾ ਸੰਗ ਤੋਸਾ। ਜੈ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਿੱਥੇ ਹਨੇਰਾ ਹੀ ਹਨੇਰਾ, ਚਾਨਣ ਕੋਈ ਨਹੀਂ, ਜਿਹੜੇ ਮਾਰਗ ਰਾਹੀਂ ਜਮ ਮਾਰਗ ਰਾਹੀਂ ਲੈ ਕੇ ਜਾਣਾ ਪਾਪੀ ਪੁਰਸ਼ ਨੂੰ। ਮਹਾਰਾਜ ਕਹਿੰਦੇ, ਉਹ ਤੇਰਾ ਔਖੀ ਵੇਲੇ ਦਾ ਨਾਮ ਹੈ ਗਹਿਣਾ ਨੀ ਜਿੰਦੇ। ਤੇਰਾ ਔਖੀ ਵੇਲੇ ਦਾ ਨਾਮ ਹੈ ਗਹਿਣਾ ਨੀ ਜਿੰਦੇ।
ਤੇਰਾ ਔਖੀ ਵੇਲੇ ਦਾ ਨਾਮ ਹੈ ਗਹਿਣਾ ਨੀ ਜਿੰਦੇ। ਤੇਰਾ ਔਖੀ ਵੇਲੇ ਦਾ ਨਾਮ ਹੈ ਗਹਿਣਾ ਨੀ ਜਿੰਦੇ।
ਨਾਮ ਹੈ ਗਹਿਣਾ ਨੀ ਜਿੰਦੇ, ਨਾਮ ਹੈ ਗਹਿਣਾ ਨੀ ਜਿੰਦੇ।
ਨਾਮ ਹੈ ਗਹਿਣਾ ਨੀ ਜਿੰਦੇ, ਨਾਮ ਹੈ ਗਹਿਣਾ ਨੀ ਜਿੰਦੇ।
ਨਾਮ ਹੈ ਗਹਿਣਾ ਨੀ ਜਿੰਦੇ, ਨਾਮ ਹੈ ਗਹਿਣਾ ਨੀ ਜਿੰਦੇ।
ਨਾਮ ਹੈ ਗਹਿਣਾ ਨੀ ਜਿੰਦੇ, ਨਾਮ ਹੈ ਗਹਿਣਾ ਨੀ ਜਿੰਦੇ।